ਨਹੀਂ, ਮੈਂ ਵੇਹਨੀ ਹਾਂ, ਕੋਈ ਨਹੀਂ ਕਰਾਉਂਗੀ ਰਿਸ਼ਤਾ। ਠੀਕ ਹੈ, ਹੈਗੀਆਂ ਮੇਰੇ ਨਿਗਾਹ 'ਚ ਇੱਕ ਦੋ ਕੁੜੀਆਂ। ਹਾਂ ਹਾਂ, ਕੋਈ ਨਹੀਂ, ਮੈਂ ਕਰੂੰਗੀ ਗੱਲ। ਠੀਕ ਹੈ, ਕੋਈ ਨਹੀਂ, ਮੈਂ ਦੱਸੂੰਗੀ।
ਕਿਹਦਾ ਫੋਨ ਸੀਗਾ?
ਉਹਦਾ ਹੀ ਸੀਗਾ।
ਕਿਹਦਾ?
ਉਹ ਕਹਿੰਦੀ ਸੀਗੀ ਵੀ ਰਿਸ਼ਤਾ ਕਰਾਓ ਮੁੰਡੇ ਨੂੰ।
ਅੱਛਾ ਅੱਛਾ।
ਹਾਂ, ਤੇ ਉਹ ਹੀ ਫੋਨ ਤੇ ਲਹੂ ਪੀਂਦੀ ਹੈ, ਹੁਣ ਕਿੱਥੋਂ ਕਰਾਵਾਂ? ਹੁਣ ਮੈਂ ਕਿਹਾ ਤਾਂ ਹੈ ਉਹਨੂੰ ਵੀ ਇੱਕ ਦੋ ਕੁੜੀਆਂ ਹੈਗੀਆਂ, ਚੱਲ ਵੇਖਾਂਗੇ। ਹੋਰ ਫਿਰ ਕਿੱਥੋਂ ਕਰਾਈਏ ਰਿਸ਼ਤਾ ਹੁਣ? ਜਿਹੜਿਆਂ ਦੇ ਕੋਈ ਇੱਕ ਦੋ ਕੁੜੀਆਂ ਹੁੰਦੀਆਂ, ਉਹ ਅਗਲਾ ਬਾਹਰ ਭੇਜ ਦਿੰਦਾ।
ਹੂੰ।
ਹਾਂ, ਤੇ ਹੁਣ ਫਿਰ ਕਰਵਾਈਏ ਵੀ ਕਿੱਥੋਂ? ਚੱਲ ਇੱਕ ਐਂ ਹੈ, ਆਪ ਤਾਂ ਜੰਮੀ ਨਹੀਂ ਕੁੜੀ, ਆਪ ਹੁਣ ਰਿਸ਼ਤਾ ਭਾਲਦੀ ਹੈ ਮੁੰਡੇ ਨੂੰ।
ਸਹੀ ਗੱਲ ਹੈ। ਅੱਜ ਕੱਲ੍ਹ ਲੋਕਾਂ ਦੀ ਨਾ ਸੋਚ ਹੀ ਇਹੋ ਜਿਹੀ ਹੋਈ ਪਈ ਹੈ। ਅਗਲਾ ਮੁੰਡਾ ਜੰਮ ਲੈਂਦਾ, ਉਸ ਤੋਂ ਬਾਅਦ ਕਹਿ ਦਿੰਦਾ ਯਾਰ ਨਹੀਂ, ਅਸੀਂ ਇੱਕ ਜਵਾਕ ਹੀ ਲੈ ਲਾਂਗੇ। ਤਾਂ ਆਪਣੇ ਵੀ ਤਾਂ ਤਿੰਨ ਤਿੰਨ ਚਾਰ ਚਾਰ ਕੁੜੀਆਂ ਸੀਗੀਆਂ ਹੀ।
ਹਾਂ ਹਾਂ, ਫਿਰ ਆਈ ਆ, ਜਦੋਂ ਆਪ ਕਰਦਾ ਨਹੀਂ ਫਿਰ ਅਗਲਾ ਭਾਲਦਾ ਹੈਗਾ ਰਿਸ਼ਤੇ, ਕਿੱਥੋਂ ਕਰਵਾਵੇ ਅਗਲਾ? ਆਪ ਕੁੜੀਆਂ ਨਾ ਜੰਮਾਂਗੇ ਤੇ ਫਿਰ ਆਪਾਂ ਮੁੰਡੇ ਕਿੱਥੋਂ ਵਿਆਹਾਂਗੇ, ਨੂੰਹਾਂ ਕਿੱਥੋਂ ਲਿਆਵਾਂਗੇ?
ਸਹੀ ਹੈ, ਤਾਂਹੀਓ ਤਾਂ ਕੁੜੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ। ਲੋਕ ਕੀ ਕਰਦੇ ਆ, ਆਪਦੀ ਇੱਕ ਮੁੰਡਾ ਲੈ ਕੇ ਮੁੜ ਕੇ ਕੇਸ ਬੰਦ ਕਰਵਾ ਦਿੰਦੇ, ਆਪਰੇਸ਼ਨ ਕਰਵਾ ਦਿੰਦੇ, ਅਸੀਂ ਤਾਂ ਵੀ ਕੋਈ ਜਵਾਕ ਨਾ ਹੋ ਜੇ। ਜੇ ਕੁੜੀ ਹੋਏ ਤਾਂ ਕੁੜੀ ਨੂੰ ਲੈਂਦੇ ਨਹੀਂ, ਜਾਂ ਕੋਈ ਇਹੋ ਜਿਹੇ ਲੋਕ, ਪਾਪ ਵਧਿਆ ਪਿਆ ਲੋਕਾਂ ਦਾ ਕਿ ਕੁੜੀਆਂ ਨੂੰ ਜੰਮਣ ਤੋਂ ਕਿਉਂ ਡਰੀ ਜਾਂਦੇ ਆ। ਜੇਕਰ ਕੁੜੀਆਂ ਜੰਮਾਂਗੇ, ਕੁੜੀਆਂ ਹੋਣਗੀਆਂ ਤਾਂ ਫੇਰ ਹੀ ਆਪਾਂ ਜਿਹੜੇ ਆਪਣੇ ਪੁੱਤ ਵਿਆਹ ਸਕਾਂਗੇ, ਫੇਰ ਹੀ ਆਪਣੇ ਨੂੰਹਾਂ ਆਉਣਗੀਆਂ।
ਹਾਂ ਹਾਂ,
ਲੋਕਾਂ ਨੂੰ ਵੀ ਸਮਝਣਾ ਚਾਹੀਦਾ ਇਸ ਗੱਲ 'ਤੇ,
ਸਹੀ।
ਕਿਉਂਕਿ ਬਈ ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਆਪਣੇ ਮੁੰਡਿਆਂ ਦੇ ਬਰਾਬਰ ਆ, ਮੁੰਡਿਆਂ ਦੇ ਬਰਾਬਰ ਹੋ ਕੰਮ ਕਰਦੀਆਂ, ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ।